10 بیا ਦੀ ਕੀ ਗੱਲ ਪਤਾਵੀਆਂ ਕੀ ਕਾਰਨ ਲੈ ਕੇ ਆਏ ਹੋ ਜੀ ਸਰ ਨਾ ਸਰ ਕੋਈ ਗੱਲ ਹੈ ਕਿ ਬੋਲੋ ਮੈਂ ਆਪਣਾ ਫਰ ਸਮਝਾਇਆ ਸਰ ਸਾਹਮਣੇ ਦੇਖੋ ਸਰ ਇਧਰ ਹੀ ਦੇਖ ਸਾਹਮਣੇ ਕਿ ਸਰ ਇਧਰ ਸਾਹਮਣੇ ਸਿੰਘ ਸਾਹਿਬ ਨਾਲ ਇਸ ਮੌਕੇ ਦੇ ਉੱਤੇ ਇਧਰ ਵੀ ਮੈਂ ਜੂਰ ਮਿਲਾ ਸਰ ਬਨੇ ਕਮਾਈ ਹਾਂ ਜੂਰ ਮਿਲਾ ਔਰ ਜਿਹੜੇ ਮੇਰੇ ਖਿਆਲ ਆ ਗਏ ਉਹ ਮੈਂ ਉਹਕੇ ਜੂਰ ਰੱਖਾ ਕਿਉਂਕਿ ਇਹ ਸੰਕਟ ਜਿਹੜਾ ਹੈਗਾ ਇਹ ਬਹੁਤ ਗੰਭੀਰ ਸੰਕਟ ਹੈ ਸਿੱਖ ਕੌਮ ਦੇ ਜਿੰਨੇ ਵੱਡੇ ਧਾਰਿਆ ਹੈਗੇ ਸਾਰੇ ਸੰਕਟ ਦੇ ਵਿੱਚ ਘੇਰੇ ਦੇ ਵਿੱਚ ਆ ਗਏ ਇੱਕ ਤਮਾ ਉਹਦੇ ਬਾਰੇ ਆਪਣੀ ਰਾਏ ਦਿੱਤੀ ਹੈ ਰਾਏ ਕੀ ਦਿੱਤੀ ਹੈ ਤੇ ਬਾਰੇ ਮੈਂ ਕੋਈ ਡਿਸਕਸਸ਼ਨ ਨਹੀਂ ਕਰੀ ਦੂਸਰੀ ਗੱਲ ਮੈਂ ਕੀਤੀ ਹੈ ਕਿ ਜਿੰਨਾ ਜਿੰਨਾ ਬੰਦਿਆਂ ਨੇ ਸਿੱਖ ਕੌਮ ਨਾਲ ਤਰੋ ਕਮਾਇਆ ਉਹਨਾਂ ਸਾਰੇ ਬੰਦਿਆਂ ਨੂੰ ਸਟਾਣ ਚਾਹੀਦਾ ਹੈ। ਕਈ ਕੈਬਨਿਟ ਮਨਿਸਟਰ ਰੇਨ ਬਾਦਲ ਸਾਹਿਬ ਦੀ ਮਿਨਿਸਟਰੀ ਦੇ ਵਿੱਚ ਉਹਨਾਂ ਨੂੰ ਹਾਲ ਤੱਕ ਚਿੱਠੀ ਨਹੀਂ ਗਈ। ਮੇਰੀ ਮਰਨ ਜਾ ਸਰਸਾ ਤੋਂ ਹੈ। ਔਰ ਸਭ ਤੋਂ ਵੱਡੀ ਗੱਲ ਕਿ ਇਸੇ ਸਥਾਨ ਦੇ ਉੱਤੇ ਸਰਸਾ ਦਿੱਲੀ ਕਮੇਟੀ ਦੇ ਪੰਜੀ ਮੈਂਬਰ ਲੈ ਕੇ ਆਇਆ ਸੀ। ਉਸਨੇ ਉਸ ਵਕਤ ਦੇ ਜਥੇਦਾਰ ਸਾਹਿਬ ਨੂੰ ਕਿਹਾ ਸੀ ਇਹ ਤੁਹਾਡਾ ਇਤਿਹਾਸਕ ਫੈਸਲਾ ਹੈ ਬੜਾ ਵਧੀਆ ਫੈਸਲਾ ਹੈ ਇਸ ਦੇ ਨਾਲ ਅਕਾਲੀ ਦਲ ਦੇ 1 ਕਰੋੜ ਵੋਟ ਵਧ ਗਈ ਉਹ ਇਹ ਜਿਆ ਫੈਸਲਾ ਸੀ ਵਧਨੇ ਕਿਸੇ ਕਰੋੜ ਵੋਟ ਕਰ ਜਿਹਨਾਂ ਨਾਲ ਅਕਾਲੀ ਦਲ ਨੂੰ ਹਾਂਜੀ ਦੂਸਰਾ ਮੈਂ ਇਹ ਕਹਾਂ ਕਿ ਜਿਨ੍ਹਾਂ ਨੇ ਗੁਰਦੁਆਰੇ ਦੀਆਂ ਸੇਵਾ ਕਰਦਿਆਂ ਹੋਇਆਂ ਗੁਰੂ ਦੇ ਜਿੱਤਨੇ ਵੀ ਸਕੂਲ ਸਾਂ ਕਾਲਜ ਸਾਂ ਪ੍ਰਬੰਧਕਾਂ ਦੇ ਸਾਂ ਉਹਨਾਂ ਸਾਰਿਆਂ ਦੀ ਤੈਅ ਸਨੈਸ ਹੋਈ ਯਾਰ ਔਰ ਘਾਟੇ ਪੈਣ ਉਹ ਸਾਰੇ ਘੋਟੇ ਜਿਹੜੇ ਹਨ ਉਹ ਉਹਨਾਂ ਪ੍ਰਬੰਧਕਾਂ ਤੋਂ ਹਸੂਲ ਕਰਨੇ ਚਾਹੀਦੇ ਸਿੱਖ ਕੌਮ ਨੂੰ ਅਬ ਕਾਲ ਤੱਕ ਉਸ ਵਕਤ ਇਸ ਐਲਾਨ ਕਰੇ ਜਿਨ੍ਹਾਂ ਪ੍ਰਬੰਧਕਾਂ ਦੇ ਅਧੀਨ ਚੱਲ ਰਹੇ ਗੁਰਦੁਆਰਿਆਂ ਦੇ ਵਿੱਚ ਨੁਕਸਾਨ ਹੋਇਆ ਸਿੱਖੀ ਦਾ ਨਾਸ ਹੋਇਆ ਅੱਜ ਬਰਾਹਰ ਗਾਂਧੀ ਦਾ ਕੱਲ ਦਾ ਇੱਕ ਬਿਆਨ ਹੈ ਜਿਹਦੇ ਚ ਉਹਨੇ ਕਿਹਾ ਵੀ ਸਿੱਖਾਂ ਨੂੰ ਕੜੇ ਨਹੀਂ ਪਾਣ ਦਿੱਤੇ ਪਗੜੀ ਨਹੀਂ ਬੰਨ੍ਹਣ ਦਿੱਤੀ ਇਹ ਬਿਆਨ ਕੋ ਗਲਤ ਬਿਆਨ ਨਹੀਂ ਹੈ ਉਸਨੇ ਕਈ ਅਖਬਾਰਾਂ 'ਚ ਪੜਿਆ ਸਿੱਖ ਬੱਚਿਆਂ ਦੇ ਕੜੇ ਉਤਾਰ ਤੇ ਰਮਾਲੇ ਬੰਨੇ ਉਤਾਰਦੇ ਵੀ ਤੁਸੀਂ ਤੇ ਬਿਨਾਂ ਜਾਓ ਤੇ ਦਿੱਲੀ ਕਮੇਟੀ ਨੇ ਉਹਨਾਂ ਦਾ ਕੁਝ ਵੀ ਨਹੀਂ ਕੀਤਾ ਇਨਾ ਦੇ ਉੱਤੇ ਵੀ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਦੂਸਰਾ ਜਿਹੜੇ ਮਨਿਸਟਰ ਤੇ ਨਹੀਂ ਸਨ ਪਰ ਅਕਾਲੀ ਦਲ ਦੇ ਕਰਕੁਨ ਸਨ ਉਹਨਾਂ ਨੇ ਆਪਣੀ ਰਾਏ ਉਸਤ ਕਿ ਉਹਨੇ ਦਿੱਤੀ ਔਰ ਸਭ ਤੋਂ ਵੱਧ ਦੋਸ਼ੀ ਉਹ ਹੈਗੇ ਜਿਨ੍ਹਾਂ ਨੇ ਆਪਣੀਆਂ ਜਿੱਤਾਂ ਦੇ ਖਾਤਰ ਉਹਨਾਂ ਦੇ ਤਲਵੇ ਚੱਟੇ ਰਾਮ ਰੀ ਹਮਾਰਿਆਂ ਦੇ ਸੋ ਉਹਨਾਂ ਸਾਰਿਆਂ ਨੂੰ ਇੱਕੋ ਵਾਰ ਬੁਲਾ ਕੇ ਇੱਕੋ ਜੀ ਸਜ਼ਾ ਦੇ ਕੇ ਕੰਮ ਹੋਣਾ ਚਾਹੀਦਾ ਹੈ ਮਾਤਾ ਇਹ ਤੇ ਵੀ ਗੱਲ ਕੋਟ ਮਿਤੀਆਂ ਦੇ ਵਿੱਚ ਵੀ ਬੜੀ ਬੜੀ ਮਾਮਲੇ ਵਿਚਾਰੇ ਜਾਂਦੇ ਰਹੇ ਨੇ ਕਿ ਕੋਰ ਕਮੇਟੀ ਦੇ ਜਿਹੜੇ ਮੈਂਬਰ ਐਸ ਸਲਾਹਕਾਰਾਂ ਦੇ ਵਿੱਚ ਸ਼ਾਮਲ ਸਨ ਉਹਨਾਂ ਨੇ ਵੀ ਇਸ ਤਰ੍ਹਾਂ ਇੱਕ ਵਾਰੀ ਗੱਲ ਸੁਣੋ ਮੈਂ ਅਕਾਲਪੁਰਖ ਦਾ ਧੰਨਵਾਦੀ ਹਾਂ ਅਕਾਲਪੁਰਖ ਦਾ ਧੰਨਵਾਦੀ ਹਾਂ ਜਿਵੇਂ ਉਹਨਾਂ ਨੇ ਕਿਹਾ ਨਾ ਰਤਨਾ ਮੇਚ ਪਰ ਨਾਰੀ ਕੀ ਸੇਹ ਫੁੱਲ ਸੁਪਨੇ ਵੀ ਨਾਲ ਲੈ ਜਾਉਂ ਮੇਰੇ ਉਹ ਲੋ ਜਿੰਨੀਆਂ ਮਰਜ਼ੀ ਕਮੇਟੀਆਂ ਬਣਾ ਲਓ ਮੈਂ ਬਿਲਕੁਲ ਪਾਕ ਸਾਹਮਣੇ ਮੈਨੂੰ ਕੋਈ ਡਰ ਨਹੀਂ ਹੁਮ ਬਿਲਾਓ ਸਾਰੇ ਸਰਨਾਥ ਸਾਹਿਬ ਇਹ ਸਾਰੇ ਮਾਮਲੇ ਦਾ ਆਪ ਹੀ ਹੱਲ ਦਾ ਕੋਈ ਨਿਕਲਣਾ ਚਾਹੀਦਾ ਹਾਲ ਤਾਂ ਦੇਖੋ ਜੀ ਅੱਜ ਹਾਲ ਕੱਟਣ ਦਾ ਜਿਹੜੀ ਹੈਗੀ ਉਹ ਆ ਗਈ ਹੈ ਕਾਲ ਤਖਤ ਸਾਹਿਬ ਦੇ ਉੱਤੇ ਤੇ ਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉੱਤੇ ਔਰ ਸਾਨੂੰ ਉਮੀਦ ਹੈ ਕਿ ਗੁਰੂ ਰਹਿਮਤ ਕਰੇਗਾ ਫੈਸਲਾ ਐਸਾ ਹੋਏਗਾ ਜਿਹੜਾ ਕਿ ਸਮੁੱਚੇ ਐਸੇ ਕੋ ਨੂੰ ਪਰਵਾਣਗੀ ਦੇਵੇ ਠੀਕ ਹੈ ਕੱਲ ਜਿਹੜੀ ਗੱਲ ਹੈ ਕੱਲ ਇਹ ਨਹੀਂ ਕਿ ਸੁਖਬੀਰ ਨੂੰ ਸਜਾ ਦੇਣੀ ਗੱਲ ਅਕਾਲੀ ਦਲ ਨੂੰ ਬਚਾਣ ਦੀ ਹੈ ਇਸ ਟਾਈਮ ਦੇ ਉੱਤੇ ਅਕਾਲੀ ਦਲ ਨੂੰ ਬਚਾਣ ਦੇ ਲਈ ਤਾਂ ਲੱਗਦਾ ਕਿ ਸਿੱਖ ਸਾਹਿਬ ਜਿਹੜਾ ਦੇਖੋ ਇੱਕ ਗੱਲ ਸੁਣੋ ਇਹ ਇੱਕ ਸਿੱਕੇ ਦੇ ਦੋ ਪਹਿਲੂ ਹਨ ਹਾਂਜੀ ਇੱਕ ਪਾਸੇ ਅਕਾਲੀ ਦਲ ਇੱਕ ਪਾਸੇ ਸੁਖਬੀਰ ਸੰਧਾ ਜੇ ਪ੍ਰਧਾਨ ਬਚੇਗਾ ਅਕਾਲੀ ਦਲ ਬਚੇਗਾ ਜੇ ਪ੍ਰਧਾਨ ਨਹੀਂ ਬਚਦਾ ਤਾਂ ਅਕਾਲੀ ਦਲ ਕਿੱਥੋਂ ਬਚੜਾ ਹੈ ਕਿਹੜਾ ਬੰਦਾ ਜਿਹਨੂੰ ਪ੍ਰਧਾਨ ਬਣਾਓਗੇ ਦੱਸੋ ਕਿ ਹਿਸਾਬ ਬਣੇਗਾ ਮੈਂ ਪਾਪਾ ਹੈਗਾ ਮੈਂ ਨਹੀਂ ਬਣ ਸਕਦਾ ਬਸ ਗੱਲ ਖਤਮ ਇਕਬਾਲ ਸਿੰਘ ਲਾਲ ਉਹ ਜਿਹੜਾ ਬਿਆਨ ਦਿੱਤਾ ਗਿਆ ਮੈਨੂੰ ਮੈਨੂੰ ਗੁਰੂ ਮਾ ਪੈਦਾ ਨਹੀਂ ਕੀਤਾ ਮੈਂ ਸਾਹਿਬ ਤੋਂ ਉਹਦੀਆ ਕਰਨੇ ਇਕਬਾਲ ਸਿੰਘ ਲਾਲ ਭਰਾ ਹੋਣਾ ਉਹ ਜਿਹੜਾ ਤੁਲਨਾ ਕੀਤੀ ਕਿ ਗੁਰੂ ਜੀ ਦੇ ਵਿਸ਼ਨੂੰ ਜਿਹਦੇ ਨਾਲ ਚੱਟ ਪ੍ਰਧਾਨ ਚਾਹੁੰਦੇ ਨੇ ਉਹ ਦੇਖੋ ਗੱਲ ਸੁਣੋ ਇੱਕ ਮਿੰਟ ਇੱਧਰ ਵੇਖੀ ਕੋਈ ਸਿੰਘ ਸਭਾ ਲੈ ਲਓ ਜਿੱਥੇ ਜਿੱਦੀ ਬਰਾਦਰੀ ਤਕੜੀ ਹੋਏਗੀ ਉਸੇ ਦਾ ਪ੍ਰਧਾਨ ਬਣੇਗਾ ਇਸ ਵਾਸਤੇ ਸਮ ਜੋਗਰਾਫਿਕਲੀ ਮੈਂ ਨਹੀਂ ਵਾਰਾ ਖਾਂਦਾ ਕਿਉਂ ਨਹੀਂ ਖਾਰਾ ਕਾਂਦਾ ਮੈਂ ਦਿੱਲੀਆਂ 500 ਕਿਲੋਮੀਟਰ ਦੂ ਮੈਂ ਕਿੱਥੇ ਰੋ ਜਾਵਾਂਗਾ ਜਾਵਾਂਗਾ ਲੋਕ ਪ੍ਰਧਾਨ ਬਣਨ ਵਾਸਤੇ ਲੋਕਾਂ ਦੇ ਪੰਥਲੀ ਸੇਵਾ ਨਹੀਂ ਕਰ ਸਕਦੇ ਜੀ ਜੋ ਮੇਰੇ ਸੇਵਾ ਲੱਗੇਗੀ ਉਹ ਕਰਾਂਗਾ ਪਰ ਪ੍ਰਧਾਨਗੀ ਦਾ ਨਾਮ ਐਸ ਖਾਬ ਲਿਆ ਤੇ ਨਾ ਮੈਂ ਲਾਲਪੁਰਾ ਸੁਭਾਸ਼ ਸਿੰਘ ਲਾਲਪੁਰਾ ਉਹਨਾਂ ਵੱਲੋਂ ਜਾਰੀ ਕੀਤਾ ਤੇ ਰਾਜ ਕੀਤਾ ਜਾ ਰਿਹਾ ਜੀ ਉਹਨਾਂ ਨੂੰ ਲਾਲਪੁਰਾ ਸਾਹਿਬ ਨੇ ਦੇਖੋ ਇੱਡੇ ਵੱਡੇ ਸਿਆਣੇ ਬੰਦੇ ਨੇ ਬਜਰ ਗਲਤੀ ਕੀਤੀ ਆ ਜੀ ਬਜ਼ਰ ਬਜ਼ਰ ਕਰਾਇਤ ਕੀਤੀ ਹੈ ਜੀ ਮੇਰਾ ਉਹ ਬਹੁਤ ਮਿੱਤਰ ਰਿਹਾ ਮੈਂ ਉਸ ਨੂੰ ਕਿਹਾ ਵੀ ਤੂੰ ਸਿੱਖ ਧਰਮ ਦੇ ਉੱਤੇ ਕਿਤਾਬਾਂ ਲਿਖੀਆਂ ਪਰ ਉਹ ਕਹਿੰਦਾ ਵੀ ਪਤਾ ਨਹੀਂ ਕੀ ਹੋਇਆ ਮੇਰੇ ਮੂੰਹੋਂ ਗੱਲ ਨਿਕਲ ਗਈ ਮੈਂ ਅੱਗੋਂ ਤੋ ਬੋਲਣਾ ਹੀ ਨਹੀਂ ਹੈ ਹਾਂ ਬਾਕੀ ਤੇ ਕੁਛ ਨਾ ਕਰਨਾ ਕਰੇ ਕਾਦਰ ਹੁਣ ਚਲੋ ਕੋਈ ਗੱਲ ਨਹੀਂ ਤੁਹਾਡੀ ਦਾਵੇਦਾਰੀ ਤੇ ਨਹੀਂ ਹੈ ਹਾਂ ਜੀ ਜੇ ਅਕਾਪਤ ਸਰ ਸਭਾਵੋ ਕੇ ਸੇਵਾ ਮੈਂ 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 ਉਹਨਾਂ ਕੋਲ ਮਾਫੀ ਮੰਗਣਾ ਦੋ ਗੱਲਾਂ ਕਰਕੇ ਨਾ ਜਿਓਗ੍ਰਾਫਿਕਲੀ ਨਾ ਉਹਦਾ ਨਾਂ ਕੀ ਹੈ ਦਿੱਲੀ ਦਾ ਸ਼ਹਿਰੀ ਸੀ ਕੌਣ ਬਤੇ ਮੈਂ ਪੂਰਾ ਟਾਈਮ ਪੂਰਾ ਜਿਹੜਾ ਹੈਗਾ ਧਿਆਨ ਨਹੀਂ ਦੇ ਸਕਦਾ ਤੁਹਾਡੀ ਵੋਟ ਕਿਨੂੰ ਰਹੇਗੀ ਤੁਹਾਡੀ ਵੋਟ ਕਿਨੂੰ ਰਹੇਗੀ ਮੈਂ ਹਮੇਸ਼ਾ ਪਸੰਦ ਕਰੀ ਇੱਕ ਗੱਲ ਸੁਣ ਲੈ ਹਾਂ ਜੀ ਪੱਕੀ ਸੁਣ ਲੈ ਮੈਂ ਮਰਨ ਦਾ ਤੱਕ ਸੁਖਵੀਰ ਸਿੰਘ ਬਾਦਲ ਨਾਲ ਹਾਂ ਗੱਲ ਕਰ ਰਿਹਾ ਹਾਂ ਜੀ